ਜ਼ਮੀਨੀ ਝਗੜੇ ਨੂੰ ਲੈ ਕੇ ਚੱਲੀਆਂ ਤਾੜ-ਤਾੜ ਗੋਲੀਆਂ, ਦੋ ਵਿਅਕਤੀਆਂ ਦੀ ਮੌਕੇ ਤੇ ਹੋਈ ਮੌਤ, ਪੰਜ ਗੰਭੀਰ ਰੂਪ 'ਚ ਹੋਏ ਜ਼ਖਮੀ। ਅੰਮ੍ਰਿਤਸਰ ਦੇ ਥਾਣਾ ਲੋਪੋਕੇ ਦੇ ਅਧੀਨ ਆਉਂਦੇ ਪਿੰਡ ਕਾਕੜ ਤਰੀਨ ਵਿੱਚ ਜ਼ਮੀਨ ਦੇ ਝਗੜੇ ਨੂੰ ਲੈ ਕੇ ਗੋਲੀਆਂ ਚੱਲੀਆਂ ਨੇ ਅਤੇ ਗੋਲੀਆਂ ਚੱਲਣ ਕਾਰਨ ਦੋ ਵਿਅਕਤੀਆਂ ਦੀ ਮੌਕੇ ਤੇ ਹੀ ਮੌਤ ਹੋ ਗਈ, ਜਦਕਿ ਪੰਜ ਦੇ ਕਰੀਬ ਵਿਅਕਤੀ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਏ। ਦੱਸਦੇ ਕਿ ਅੰਮ੍ਰਿਤਸਰ ਦੇ ਇੱਕ ਨਿੱਜੀ ਹਸਪਤਾਲ ਦੇ ਵਿੱਚ ਜ਼ਖਮੀਆਂ ਨੂੰ ਭਰਤੀ ਕਰਵਾਇਆ ਗਿਆ ਤਾਂ ਪੁਲਿਸ ਵੀ ਜਿਹੜੀ ਮੌਕੇ ਤੇ ਪਹੁੰਚ ਜਾਂਦੀ ਹੈ ਤੇ ਜਾਂਚ ਦੇ ਵਿੱਚ ਜੁਟ ਜਾਂਦੀ ਹੈ। ਤਾਂ ਇਹ ਦੱਸਿਆ ਜਾ ਰਿਹਾ ਕਿ ਚਾਲੀ ਸਾਲ ਪਹਿਲਾਂ ਦਾ ਜ਼ਮੀਨ ਨੂੰ ਲੈ ਕੇ ਵਿਵਾਦ ਸੀ, ਜਿਸ ਨੂੰ ਲੈ ਕੇ ਕਿ ਦੂਜੀ ਧਿਰ ਦੇ ਵੱਲੋਂ ਗੋਲੀਆਂ ਚਲਾਈਆਂ ਗਈਆਂ ਅਤੇ ਵਿਰੋਧੀ ਧਿਰ ਦੇ ਦੋ ਵਿਅਕਤੀਆਂ ਦੀ ਮੌਕੇ ਤੇ ਹੀ ਮੌਤ ਹੋ ਗਈ, ਜਦਕਿ ਪੰਜ ਦੇ ਕਰੀਬ ਵਿਅਕਤੀ ਗੰਭੀਰ ਰੂਪ ਦੇ ਨਾਲ ਫੱਟੜ ਹੋ ਗਏ, ਜਿਨ੍ਹਾਂ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ।
ਗੱਲ ਇਹ ਵੀ ਉਹਨਾਂ ਦਾ ਚਾਲੀ ਪੰਤਾਲੀ ਸਾਲ ਪੁਰਾਣਾ ਉਹਨਾਂ ਦਾ ਵਟਾਂਦਰਾ ਹੋਇਆ ਸੀਗਾ ਤੇ ਜਿਨ੍ਹਾਂ ਨਾਲ ਵਟਾਂਦਰਾ ਸੀ ਇਹ ਜੱਟ ਸੀ, ਉਹ ਮਜਬੀ ਸਿੱਖ ਸੀਗੇ। ਤੇ ਉਹ ਜਦੋਂ ਵਟਾਂਦਰਾ ਹੋਇਆ ਜੀ, ਉਹ ਉਹਨਾਂ ਆਣ ਕੇ ਪੈਲੀ ਵਾਹਤੀ, ਇਹਨਾਂ ਗੱਲਬਾਤ ਕਰਨੇ ਗਏ ਆ। ਉਹਨਾਂ ਦੇ ਕੋਲ ਅ, ਦੋ ਨੰਬਰ ਦੇ ਹਥਿਆਰ ਸੀ, ਪਿਸਟਲ ਵਗੈਰਾ ਸੀਗਾ ਤੇ ਉਹਨਾਂ ਗੱਲ ਨਹੀਂ ਇਹਨਾਂ ਦੀ ਸੁਣੀ ਤੇ ਪਿਸਟਲ ਦੀਆਂ ਗੋਲੀਆਂ ਲਾਪੇ ਮਾਰਨ। ਇੱਕ ਵਾਰੀ ਤੇ ਉਹ ਭੱਜ ਗਏ ਆ, ਇੱਕ ਵਾਰੀ ਭੱਜ ਗਏ ਤੇ ਇੱਕ ਗੱਡੀ ਇਹਨਾਂ ਦੇ ਮਨ ਚ ਆਪਦੀ ਇਹ ਖਲੋ ਗਏ ਆ। ਜਦੋਂ ਇਹਨਾਂ ਕੋਲ ਸੋਟਾ ਸੀ, ਇੱਕੋ ਹੀ ਬਸ ਸੋਟਾ ਹੀ ਕਹਿ ਸਕਦੇ ਆ ਸਿੰਪਲ, ਕੋਈ ਇਹ ਲੜਨ ਤੇ ਗਏ ਨਹੀਂ, ਕੁਦਰਤੀ ਇਹਨਾਂ ਕੁ ਤੇ ਹੁੰਦੀ ਆ ਡਾਂਗ ਡੂੰਗ ਬੰਬੀ ਤੇ ਪਈ ਹੁੰਦੀ ਸੱਪ ਸੁੱਪ ਕਰਕੇ। ਇਹਨਾਂ ਜਦੋਂ ਡਾਂਗ ਲੈ ਕੇ ਭੱਜੇ, ਉਹ ਭੱਜੇ ਪਿਸਟਲ ਲੈ ਕੇ ਭੱਜ ਗਏ ਇੱਕ ਵਾਰੀ ਜੀ। ਇੱਕ ਗੱਡੀ ਉਤਰੀ, ਉਹਦੇ ਵਿੱਚ ਬਾਰਾਂ ਬੋਰ ਤਿੰਨ ਸੌ ਪੰਦਰਾਂ ਹਥਿਆਰ ਲੈ ਕੇ ਉਤਰੇ, ਇਹਨਾਂ ਨੂੰ ਪਤਾ ਨਹੀਂ ਸੀ ਕੋਈ। ਅਹ, ਦੋ ਚਾਰ ਕਿੱਲੇ ਤੇ ਕਿੱਲੇ ਡੇਢ ਕਿੱਲੇ ਤੋਂ ਮੁੜ ਕੇ ਫਾਇਰਿੰਗ ਉਹਨਾਂ ਕੀਤੀ ਆ ਤੇ ਤਿੰਨ ਬੰਦੇ ਫੱਟੜ ਕਰਤੇ, ਦੋ ਮੌਕੇ ਤੇ ਮੌਤ ਹੋ ਗਈ।
ਕਿੰਨੀਆਂ ਗੋਲੀਆਂ ਚੱਲੀਆਂ ਜੀ?
ਗੋਲੀਆਂ ਦਾ ਜੀ ਕੋਈ ਅੰਤ ਨਹੀਂ ਕਿੰਨੀ ਕੁ ਚੱਲੀ।
ਕੀ ਗੱਲ ਹੋਈ ਹੈ ਜੀ?
ਗੱਲ ਪੈਲੀ ਵਟਾਈ ਆ, ਚਾਲੀ ਸਾਲ ਹੋ ਗਏ ਵਟਾਉਂਦਿਆਂ ਨੂੰ ਇਹ ਕਿਹੜਾ ਗਮਾਨਪੁਰੇ ਦਾ ਮਜਬੀ ਸਿੰਘ ਆ।
ਜੀ। ਹੂੰ।
ਇਹਨਾਂ ਬੰਦੇ ਲਿਆਂਦੇ ਤੀਹ ਚਾਲੀ ਬੰਦੇ, ਚਾਰ ਗੱਡੀਆਂ, ਪੰਜ ਛੇ ਹਥਿਆਰ ਉਹਨਾਂ, ਦੋ ਤਿੰਨ ਸੌ ਪੰਦਰਾਂ ਦਨਾਲੀਆਂ, ਪਿਸਤੌਲ ਆ।
ਹੂੰ। ਹੂੰ ਹੂੰ
ਅਸੀਂ ਡੱਕਦੇ ਰਹੇ, ਬਸ ਗੋਲੀਆਂ ਸਿੱਧੀਆਂ ਮਾਰੀ ਗਏ। ਅਸੀਂ ਆਪ ਗੱਡੀ ਦੇ ਉਹਲੇ ਹੋ ਕੇ ਬਚੇ ਤੇ ਗੋਲੀਆਂ ਦਾ ਪੰਜਾਹ ਸੱਠ ਫੈਲ ਹੋਏ ਕਿ ਪਿੰਡੋਂ ਜਾਂਦੇ ਮੁੰਡੇ ਉਹਨਾਂ ਨੂੰ ਵੀ ਠੋਕੀ ਆਉਂਦੇ ਰਹੇ।
ਹੂੰ ਕਿੰਨੀਆਂ ਗੋਲੀਆਂ ਚਲਾਈਆਂ ਹੋਣਗੀਆਂ ਜੀ? ਕੋਈ ਪੈਲੀ ਤੇ ਝਗੜਾ ਸੀ?
ਪੈਲੀ ਵਟਾਂਦਰਾ ਸੀ, ਝਗੜਾ ਵੀ ਕੋਈ ਨਹੀਂ ਸੀ।
ਤੇ ਕਿੰਨੇ ਜਾਣਿਆਂ ਦੀ ਡੈਥ ਹੋ ਗਈ ਹੈ ਤੇ ਜ਼ਖਮੀ ਕਿੰਨੇ ਨੇ?
ਦੋਵਾਂ ਜਾਣਿਆਂ ਦੀ ਡੈਥ ਹੋ ਗਈ, ਜ਼ਖਮੀ ਤਿੰਨ ਨਹੀਂ, ਪੰਜ ਜ਼ਖਮੀ ਆ।
ਤਿੰਨ ਜ਼ਖਮੀ।
ਐਸਏ ਭੁਪਿੰਦਰ ਸਿੰਘ।
ਹਾਂਜੀ, ਕੀ ਮਾਮਲਾ ਹੈ ਤੇ ਕਿੱਥੋਂ ਦਾ?
ਇਹ ਮਾਮਲਾ ਅਹ, ਲੋਪੋਕੇ ਲਾਗੇ ਕਾਕੜ ਤਰੀਨ ਪਿੰਡ, ਕੋਈ ਇਹਨਾਂ ਦੀ ਲੜਾਈ ਅਹ, ਪੈਲੀ ਝਗੜੇ ਤੋਂ ਹੋਈ ਆ
ਹੂੰ
ਸਾ ਇੱਧਰ ਵੇਖ ਕੇ ਜੀ।
ਤੇ ਉਹਨਾਂ ਜਾ ਕੇ ਇਹਨਾਂ ਦੇ ਇਹ ਗੱਲਬਾਤ ਕਰਨ ਆਏ ਨੇ, ਉਹ ਕਹਿੰਦੇ ਗੋਲੀਆਂ ਚਲਾਤੀਆਂ।
ਹੂੰ ਤੇ ਕਿੰਨੇ ਜਣਿਆਂ ਦੀ ਡੈਥ ਹੋਈ?
ਕਿੰਨੀਆਂ ਗੋਲੀਆਂ?
ਸਾਨੂੰ ਇਹ ਪਤਾ ਲੱਗਾ ਦੋ ਜਣਿਆਂ ਦੀ ਡੈਥ ਹੋ ਗਈ ਹੈ ਤੇ ਜ਼ਖਮੀ ਅੰਦਰ ਹੈਗੇ ਤਿੰਨ ਕਿ ਚਾਰ ਅੰਦਰ ਜ਼ਖਮੀ ਨੇ।
ਕਿੰਨੇ ਜਣਿਆਂ ਦੀ ਡੈਥ ਹੋਈ ਹੈ ਜੀ? ਤੇ ਜ਼ਖਮੀ ਕਿੰਨੇ ਨੇ? ਹੂੰ ਤੇ ਪਤਾ ਲੱਗਾ ਗੋਲੀਆਂ ਕਿੰਨੀਆਂ ਚੱਲੀਆਂ ਜੀ?
ਨਹੀਂ, ਇਸ ਬਾਰੇ ਆਈ ਇੱਥੇ ਆਪਾਂ ਚੌਂਕੀ ਇਲਾਕੇ ਚੋਂ ਆਏ ਨਾ, ਇੱਥੇ ਦੀ ਪ੍ਰੋਟੈਕਸ਼ਨ ਵਾਸਤੇ ਆਏ।
ਅੱਛਾ, ਓਕੇ।
ਅਸੀਂ ਥਾਣਾ ਕੰਟੋਨਮੈਂਟ ਤੋਂ ਆਏ ਹਾਂ।
ਮਾਹੌਲ ਬਿਲਕੁਲ ਸ਼ਾਂਤ
ਮਾਹੌਲ ਬਿਲਕੁਲ ਸ਼ਾਂਤ।
ਜਿਨ੍ਹਾਂ ਦੀ ਡੈਥ ਹੋਈ, ਨਾਮ ਕੀ ਉਹਨਾਂ ਦੇ?
ਨਾਮ?
ਹਾਂਜੀ, ਗੁਰਪ੍ਰੀਤ ਸਿੰਘ ਸਨ of Gurbachan Singh, ਪਿੰਡ ਕਾਕਰ ਤਰੀਨ, ਥਾਣਾ ਲੋਪੋਕੇ,
ਨਾਮ ਕੀ ਜਿਨ੍ਹਾਂ ਦੀ ਡੈਥ ਹੋਈ?
ਤੇ ਦੂਜੇ ਦਾ?
ਅੰਮ੍ਰਿਤਸਰ। ਦੂਜਾ ਨਾਮ ਬੇਅੰਤ ਸਿੰਘ ਸਨ of Karnail Singh.
ਹੂੰ
ਇਹ ਚਾਚੇ ਤਾਇਆਂ ਦੇ ਹੈਗੇ ਨੇ ਜੀ ਤੇ ਜ਼ਖਮੀ ਜ਼ਖਮੀ ਹੈਗੇ।
ਠੀਕ। ਕੀ ਜ਼ਮੀਨ ਜ਼ਮੀਨ ਨੂੰ ਲੈ ਕੇ ਜੀ ਝਗੜਾ ਜੀ?
ਹੁਣ ਸਾਨੂੰ ਇਹਦੇ ਬਾਰੇ ਪ- ਪੂਰੀ ਜਾਣਕਾਰੀ ਨਹੀਂ ਹੈ, ਤਫਤੀਸ਼ ਤੇ ਪਤਾ ਲੱਗੇਗਾ ਅਗਲੀ ਜਾਣਕਾਰੀ।
ਅੱਛਾ, ਠੀਕ ਹੈ ਜੀ। ਜ਼ਖਮੀ ਕਿੰਨੇ ਸਰ?
ਜੀ ਸਰ, ਜ਼ਖਮੀ ਕਿੰਨੇ ਨੇ ਤੇ ਮੌਤ ਕਿੰਨੇ ਜਣੇ ਦੀ ਹੋ ਗਈ?
ਅਸੀਂ ਲੋਕਲ ਆਏ ਨਾ ਪੁਲਿਸ। ਚਾਰ ਜਣੇ ਜ਼ਖਮੀ ਹੈ ਤੇ ਦੋ ਜਣੇ ਦੀ ਡੈਥ ਹੋ ਚੁੱਕੀ।
ਅਤੇ ਕੀ ਅ, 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 ਗੋਲੀਆਂ ਕਿੰਨੀਆਂ ਚੱਲੀਆਂ ਸੀ? ਕਿਹਾ ਜਾ ਰਿਹਾ ਕਿ ਇੱਕ ਧਿਰ ਕੋ ਜ਼ਿਆਦਾ।
ਨਹੀਂ, ਇਹਦੇ ਬਾਰੇ ਸਾਨੂੰ ਨਹੀਂ ਪਤਾ ਜੀ, ਲੋਕਲ ਲੋਕਲ ਪੁਲਿਸ ਆ, ਅਸੀਂ ਪ੍ਰੋਟੈਕਸ਼ਨ ਵਾਸਤੇ ਆਏ ਥਾਣਾ ਕੰਟੋਨਮੈਂਟ ਤੋਂ।
ਹਾਂਜੀ ਜੀ, ਤੁਹਾਨੂੰ ਇਨਫੋਰਮੇਸ਼ਨ ਦਿੱਤੀ ਹੋਣੀ ਕੁਛ ਨਾ ਕੁਛ ਪੁਲਿਸ ਨੇ ਵੀ ਉੱਥੇ ਪਹੁੰਚੋ ਦੀ ਵੀ ਹੈ।
ਇਹ ਲੋਪੋ ਥਾਣਾ। ਆਪਾਂ ਆਪਣੇ ਇਲਾਕੇ ਦੀ ਕੋਈ ਸ਼ਾਂਤੀ ਬਹਾਲ ਰਹੇ ਹੋਵੇ, ਕੋਈ ਹੋਰ ਗੱਲਬਾਤ ਨਾ ਹੋਵੇ, ਪ੍ਰੋਟੈਕਸ਼ਨ ਵਾਸਤੇ ਆਏ ਹਾਂ।
Chardikla Time TV ਲਈ ਅੰਮ੍ਰਿਤਸਰ ਤੋਂ ਬਬਲੂ ਮਹਾਜਨ ਦੀ ਖਾਸ ਰਿਪੋਰਟ।